ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Panj Pani Tv 'ਚ। ਅੱਜ ਫੇਰ ਅਸੀਂ ਬਠਿੰਡਾ ਦੇ ਨਸ਼ਿਆਂ ਦੇ ਗੜ੍ਹ ਏਰੀਆ ਜਿਹੜਾ ਹੈਗਾ ਧੋਬੀਆਣਾ ਬਸਤੀ, ਉੱਥੇ ਪਹੁੰਚੇ ਹਾਂ। ਗਲੀ ਨੰਬਰ ਇੱਕ ਦੇ ਵਿੱਚ ਠੇਕੇ ਵਾਲੀ ਗਲੀ, ਜਿੱਥੇ ਕਿ ਪਹਿਲਾਂ ਵੀ ਦੋ ਮਕਾਨ ਡੀਮੋਲਿਸ਼ ਕੀਤੇ ਸੀ। ਯੁੱਧ ਨਸ਼ਿਆਂ ਵਿਰੁੱਧ ਇਸ ਆਪਰੇਸ਼ਨ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜਾ ਇਹ ਜਿਹੜੇ ਕਬਜ਼ੇ ਹਟਾਉਣ ਦੇ ਆਦੇਸ਼ ਨੇ, ਇਹ ਕਾਰਵਾਈ ਹੈ, ਇਹ ਸਿਵਲ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਕਿ ਨਜਾਇਜ਼ ਕਬਜ਼ੇ ਤੇ ਸਰਕਾਰੀ ਥਾਂ ਤੇ ਬੈਠੇ ਸੀਗੇ ਇਹ, ਉਹਨੂੰ ਡੀਮੋਲਿਸ਼ ਕੀਤਾ ਗਿਆ। ਪਰ ਸਮਝਣ ਗੱਲ ਇਹ ਹੈ ਕਿ ਅਧਿਕਾਰੀਆਂ ਨੇ ਜਿਵੇਂ ਦੱਸਿਆ ਉਹਦੇ ਮੁਤਾਬਕ ਸਰਕਾਰੀ ਜਗ੍ਹਾ ਤੇ ਬੈਠੇ ਆ, ਹੋਰ ਵੀ ਬਹੁਤ ਬੈਠੇ ਆ, ਪਰ ਇਹ ਜਿਹੜਾ ਘਰ ਸੀਗਾ, ਜਿਹੜੇ ਘਰ ਢਾਏ ਜਾ ਰਹੇ ਆ, ਉਹਨਾਂ ਦੇ ਨਾਲ ਨਾਲ ਐਨ ਡੀ ਪੀ ਐਸ ਦੇ ਜਿਹੜੇ ਪਰਚੇ ਵੀ ਦਰਜ ਸੀ, ਯਾਨੀ ਕਿ ਜਿਹੜੇ ਨਸ਼ੀਲੇ ਪਦਾਰਥ ਉਹ ਸਮਗਲ ਕਰਦੇ ਸੀਗੇ, ਉਹ ਪਰਚੇ ਦਰਜ ਨੇ। ਉਹਨਾਂ ਲੋਕਾਂ ਦੇ ਇਹ ਜਿਹੜੇ ਮਕਾਨ ਹੈ ਉਹ ਢਾਏ ਜਾ ਰਹੇ ਆ, ਡੀਮੋਲਿਸ਼ ਕੀਤੇ ਜਾ ਰਹੇ ਆ। ਸਿਰਫ ਇਹ ਨਹੀਂ ਕਿ ਸਰਕਾਰੀ ਜਗ੍ਹਾ ਤੇ ਬੈਠਣ ਦਾ ਇੱਕ ਉਹਨਾਂ ਦਾ ਇਹ ਜੁਰਮ ਹੈ, ਉਹਨਾਂ ਦਾ ਕਸੂਰ ਇਹ ਹੈ ਕਿ ਉਹ ਨਸ਼ਾ ਤਸਕਰੀ ਦੇ ਵਿੱਚ ਵੀ ਇਨਵੋਲਵ ਨੇ, ਸ਼ਾਮਲ ਨੇ। ਸੋ ਇਹ ਕਾਰਵਾਈ ਕੀਤੀ ਗਈ। ਆਪਾਂ ਐਸ ਪੀ ਸਾਹਿਬ ਜਿਹੜੇ ਮੌਕੇ ਤੇ ਨਰਿੰਦਰ ਜੀ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਕਾਰਵਾਈ ਹੈ, ਕਿ ਕੀ ਹੋਰ ਵੀ ਅੱਗੇ ਇਸ ਤਰ੍ਹਾਂ ਕਾਰਵਾਈ ਚੱਲਦੀ ਰਹੂ। ਪਹਿਲਾਂ ਵੀ ਇਸ ਗਲੀ 'ਚ ਮਕਾਨ ਢਾਏ ਨੇ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਧੋਬੀਆਣਾ ਬਸਤੀ ਗਲੀ ਨੰਬਰ ਇੱਕ ਦੇ ਵਿੱਚ ਜੋ ਰਮਨਦੀਪ ਕੌਰ ਪੁੱਤਰੀ ਪੱਪੂ ਸਿੰਘ, ਜਿਸ ਨੇ ਇੱਕ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਸ ਨੂੰ ਨੋਟਿਸ ਜਾਰੀ ਕਰਦੇ ਹੋਏ ਖਾਲੀ ਕਰਨ ਦਾ ਹੁਕਮ ਦਿੱਤਾ ਗਿਆ ਸੀਗਾ ਤੇ ਅੱਜ ਇੱਥੇ ਜਿਹੜੇ ਉਹਦੇ ਖਾਲੀ ਨਾ ਕਰਨ ਦੇ ਬਾਵਜੂਦ ਅਸੀਂ ਇੱਥੇ ਪੁਲਿਸ ਮਦਦ ਸਾਡੇ ਵੱਲੋਂ ਦਿੱਤੀ ਗਈ ਹੈ ਤੇ ਅੱਜ ਅਸੀਂ ਜੋ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਗਿਆ ਇਸ ਨੂੰ ਸਾਡੇ ਵੱਲੋਂ ਪੁਲਿਸ ਮਦਦ ਦੀ ਮਦਦ ਨਾਲ ਜਿਹੜਾ ਹੈਗਾ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਢਾਇਆ ਜਾਣਾ ਹੈ।
ਥੋੜਾ ਨੀਚੇ ਕਰ ਲਾ, ਨੀਚੇ ਕਰ ਲਾ, ਤੁਹਾਨੂੰ ਮੂੰਹ ਤੇ ਆ ਜਾਣਾ ਜਮਾਂ ਮੇਰਾ। ਥੋੜਾ ਆਈਡੀ ਨੀਵੀਂ ਕਰ ਲਾ ਵੀਰੇ।
ਇਸ ਦੇ ਨਾਲ ਹੀ ਦੱਸਣਯੋਗ ਹੋਵੇਗਾ ਜਿਹੜੇ ਰਮਨਦੀਪ ਕੌਰ ਹੈ, ਇਸ ਦੇ ਉੱਪਰ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਇਸ ਦੀ ਇੱਕ ਭੈਣ ਨੀਤੂ ਹੈਗੀ ਹੈ, ਜਿਸ ਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਇਸ ਟਾਈਮ ਵੀ ਜਿਹੜੀ ਹੈਗੀ ਜੇਲ੍ਹ ਦੇ ਵਿੱਚ ਇਹ ਬੰਦ ਹੈ। ਸੋ ਕੁੱਲ ਇਹਨਾਂ ਦੇ ਪਰਿਵਾਰ ਦੇ ਉੱਪਰ ਤਿੰਨ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਥੇ ਢਾਇਆ ਜਾਣਾ ਤੇ ਨਾਲ ਸਾਡੇ ਵੱਲੋਂ ਪੁਲਿਸ ਮਦਦ ਦਿੱਤੀ ਗਈ ਹੈ। ਤੇ ਬਠਿੰਡਾ ਪੁਲਿਸ ਵੱਲੋਂ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਗਿਆਰਾਂ ਸੌ ਅਠਵੰਜਾ ਮੁਕੱਦਮੇ ਅਸੀਂ ਐਨਡੀਪੀਐਸ ਦੇ ਦਰਜ ਕਰ ਚੁੱਕੇ ਹਾਂ, ਜਿਸ ਦੇ ਵਿੱਚ ਸਤਾਰਾਂ ਸੌ ਅਠਾਹਠ ਕਰੋੜ ਦੇ ਕਰੀਬ ਸਤਾਰਾਂ ਸੌ ਅਠਾਹਠ ਵਿਅਕਤੀ ਜਿਹੜੇ ਹੈਗੇ ਆ ਉਹ ਜੇਲ੍ਹ ਦੇ ਵਿੱਚ ਡੱਕੇ ਗਏ ਨੇ ਤੇ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਚੌਦਾਂ ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਹੈਗੀ ਫਰੀਜ਼ ਕਰਾਈ ਹੈ। ਤੇ ਪਿਛਲੇ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ ਚਾਰ ਵਾਰੀ ਜਿਹੜੇ ਹੈਗੀ ਹੈ ਧੋਬੀਆਣਾ ਬਸਤੀ ਦੇ ਵਿੱਚ ਡੈਮੋਲੀਸ਼ਨ ਡਰਾਈਵ ਦੇ ਤਹਿਤ ਛੇ ਜਿਹੜੇ ਹੈਗੇ ਨੇ ਘਰ ਹੈਗੇ ਨੇ ਉਹਨਾਂ ਦੀ ਡੈਮੋਲੀਸ਼ਨ ਕੀਤੀ ਗਈ ਹੈ। ਸੋ ਅੱਜ ਉਸੇ ਲੜੀ ਦੇ ਤਹਿਤ ਹੀ ਅੱਜ ਅਸੀਂ ਇੱਥੇ ਧੋਬੀਆਣਾ ਬਸਤੀ ਦੇ ਵਿੱਚ ਜਿਹੜੀ ਰਮਨਦੀਪ ਕੌਰ ਹੈ ਇਸ ਦੇ ਘਰ ਦੀ ਡੈਮੋਲੀਸ਼ਨ ਵਾਸਤੇ ਸਾਡੀ ਟੀਮ ਜਿਹੜੀ ਲਗਾਈ ਗਈ ਹੈ।
ਟੀਮਾਂ ਕਿਹੜੀ ਕਿਹੜੀਆਂ ਆਈਆਂ ਇਸ?
ਇਸ ਦੇ ਵਿੱਚ ਸਾਡੇ ਵੱਲੋਂ ਪੁਲਿਸ ਦੇ ਨਾਲ ਨਾਲ ਜਿਹੜੀ ਪੁੱਡਾ ਦੀ ਟੀਮ ਹੈਗੀ ਹੈ, ਨਾਲ ਹੀ ਜਿਹੜੇ ਹੈਗੇ ਸਿਵਲ ਪ੍ਰਸ਼ਾਸਨ ਵੱਲੋਂ ਤਹਿਸੀਲ- ਤਹਿਸੀਲਦਾਰ ਸਾਹਿਬ ਮੌਕੇ ਤੇ ਡਿਊਟੀ ਮੈਜਿਸਟਰੇਟ ਤੈਨਾਤ ਨੇ ਤੇ ਜਿਹੜੇ ਹੈਗੇ ਹੋਰ ਵੀ ਸਿਵਲ ਦੇ ਅਧਿਕਾਰੀ ਜਿਹੜੇ ਹੈਗੇ ਮੌਕੇ ਤੇ ਤੈਨਾਤ ਕੀਤੇ ਗਏ ਨੇ।
ਸਰ, ਇੱਕ ਮਕਾਨ ਹੈ ਜਾਂ ਹੋਰਾਂ ਤੇ ਵੀ ਕਾਰਵਾਈ ਹੈ ਇਸ ਗਲੀ ਦੇ ਵਿੱਚ?
ਅੱਜ ਜਿਹੜਾ ਹੈਗਾ ਇਹ ਰਮਨਦੀਪ ਕੌਰ ਦਾ ਜਿਹੜਾ ਇੱਕ ਇੱਕ ਮਕਾਨ ਹੈਗਾ ਜਿਸ ਦੇ ਉੱਪਰ ਕਬਜ਼ਾ ਕੀਤਾ, ਇਸ ਦੀ ਡੈਮੋਲੀਸ਼ਨ ਡਰਾਈਵ ਦਾ ਜਿਹੜਾ ਹੈਗਾ ਕੀਤਾ ਜਾਣਾ।
ਸਰ, ਇਸ ਇਸੇ ਗਲੀ 'ਚ ਕਈ ਵਾਰੀ ਮਕਾਨ ਢਾਹ ਚੁੱਕੇ ਆ, ਲੱਗਦਾ ਵੀ ਇਸ ਗਲੀ 'ਚ ਕਾਫੀ ਨਸ਼ਾ ਤਸਕਰ ਰਹਿੰਦੇ ਸੀਗੇ।
ਦੇਖੋ, ਧੋਬੀਆਣਾ ਬਸਤੀ ਦੇ ਵਿੱਚ ਜਿਹੜਾ ਹੌਟ ਸਪੌਟ ਸੀਗਾ, ਕਾਫੀ ਇਹਦੇ ਵਿੱਚੋਂ ਡਰੱਗਸ ਦੇ ਕਾਫੀ ਮੁਕੱਦਮੇ ਦਰਜ ਹੋਏ ਨੇ ਤੇ ਕਾਫੀ ਜਿਹੜੇ ਬੰਦੇ ਹੈਗੇ ਨੇ ਇਸ ਦੇ ਵਿੱਚ ਅ, ਜੇਲ੍ਹ ਦੇ ਵਿੱਚ ਵੀ ਅ, ਇਸ ਟਾਈਮ ਵੀ ਬੈਠੇ ਨੇ। ਸੋ ਇਹ ਹੌਟ ਸਪੌਟ ਦੇ ਨਾਲ ਨਾਲ ਇੱਥੋਂ ਕਾਫੀ ਸ਼ਿਕਾਇਤਾਂ ਵੀ ਮਿਲਦੀਆਂ ਸੀਗੀਆਂ ਤੇ ਇਹ ਜਿਹੜੀ ਗਲੀ ਨੰਬਰ ਇੱਕ ਹੈਗੀ ਹੈ, ਇਹ ਡਰੱਗਸ ਦੇ ਵਿੱਚ ਕਾਫੀ ਬਦਨਾਮ ਸੀਗੀ, ਜਿਸ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿ ਪਿਛਲੀ ਵਾਰੀ ਦੋ ਮਕਾਨ ਜਿਹੜੇ ਹੈਗੇ ਨੇ ਇਸੇ ਗਲੀ ਦੇ ਵਿੱਚ ਢਾਏ ਗਏ ਸੀਗੇ ਤੇ ਅੱਜ ਵੀ ਜਿਹੜਾ ਹੈਗਾ ਇਸੇ ਗਲੀ ਦੇ ਵਿੱਚ ਜਿਹੜਾ ਰਮਨਦੀਪ ਕੌਰ ਹੈਗੀ ਜੋ ਡਰੱਗਸ ਦੇ ਵਿੱਚ ਰਿਲੇਟਡ ਹੈਗੀ ਹੈ, ਇਸ ਦਾ ਘਰ ਢਾਉਣ ਵਾਸਤੇ ਸਾਡੇ ਵੱਲੋਂ ਪੁਲਿਸ ਟੀਮ ਤੈਨਾਤ ਕੀਤੀ ਗਈ ਹੈ।
ਇਹ ਐਸਪੀ ਸਾਹਿਬ, ਇਹ ਨਵਾਂ ਬਣਿਆ ਘਰ ਕੀ ਹੈ? ਇਹ ਪਹਿਲਾਂ ਤਾਂ ਹੈ ਨਹੀਂ ਸੀ ਇਹ।
ਨਹੀਂ, ਇਹਨਾਂ ਨੇ ਪਿਛਲੇ ਲਾਸਟ ਦੋ ਤਿੰਨ ਇਅਰਸ ਦਾ ਬਣਾਇਆ ਹੋਇਆ, ਐਦਾਂ ਨਹੀਂ ਹੈ ਕਿ ਮਤਲਬ ਦੋ ਤਿੰਨ ਸਾਲਾਂ ਤੋਂ ਇਹਨਾਂ ਨੇ ਕਬਜ਼ਾ ਕੀਤਾ ਹੋਇਆ, ਜਿਸ ਦੇ ਵਿੱਚ ਪੁੱਡਾ ਵੱਲੋਂ ਇਹਨਾਂ ਨੂੰ ਜੋ ਅ, ਬਣਦੇ ਨੋਟਿਸ ਸੀਗੇ ਉਹ ਵੀ ਜਾਰੀ ਕੀਤੇ ਗਏ ਸੀਗੇ, ਪਰ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਨਜਾਇਜ਼ ਕਬਜ਼ਾ ਸੀ ਉਹ ਨਹੀਂ ਛੱਡਿਆ ਸੀਗਾ।
ਠੀਕ ਹੈ ਜੀ।
ਤਾਂ ਮੈਸੇਜ ਬਿਲਕੁਲ ਕਲੀਅਰ ਹੈ, ਨਜਾਇਜ਼ ਕਬਜ਼ੇ ਹਟਾਉਣ ਦੀ ਇਹ ਕਾਰਵਾਈ ਹੈ ਸਿਵਲ ਪ੍ਰਸ਼ਾਸਨ ਵੱਲੋਂ, ਪਰ ਨਾਲ ਨਾਲ ਇਹਨਾਂ ਦੇ ਜਿਹੜੇ ਐਨ ਡੀ ਪੀ ਐਸ ਦੇ ਯਾਨੀ ਕਿ ਨਸ਼ਾ ਤਸਕਰੀ ਦੇ ਪਰਚੇ ਵੀ ਦਰਜ ਹੈ। ਸੋ ਇਹ ਕਾਰਵਾਈ ਨੂੰ ਅੱਜ ਅਮਲ ਵਿੱਚ ਲਿਆਤਾ ਗਿਆ। ਪਹਿਲਾਂ ਵੀ ਇਸੇ ਗਲੀ ਦੇ ਵਿੱਚ ਦੋ ਤਿੰਨ ਮਕਾਨ ਜਿਹੜੇ ਹੈਗਾ ਢਾਏ ਗਏ ਆ, ਡੀਮੋਲਿਸ਼ ਕੀਤੇ ਗਏ ਆ, ਕਿਉਂਕਿ ਉਹਨਾਂ ਤੇ ਜਿਹੜੇ ਨਸ਼ਾ ਤਸਕਰੀ ਦੇ ਐਨ ਡੀ ਪੀ ਐਸ ਦੇ ਪਰਚੇ ਦਰਜ ਸੀ। ਸੋ ਉਸੇ ਲੜੀ ਦੇ ਵਿੱਚ ਅੱਜ ਇਹ ਜਿਹੜਾ ਮਕਾਨ ਵੀ ਢਾਇਆ ਗਿਆ। ਇੱਕ ਪਹਿਲਾਂ ਵੀ ਬਹੁਤ ਵੱਡੇ ਜਿਹੜੇ ਇੱਕ ਨਸ਼ਾ ਤਸਕਰ ਦਾ ਇੱਕ ਮਕਾਨ ਢਾਇਆ ਗਿਆ ਸੀ, ਤਿੰਨ ਮੰਜ਼ਲੀ ਬਿਲਡਿੰਗ ਸੀ, ਉਹ ਢਾਈ ਗਈ ਸੀ। ਤਮਾਮ ਇੱਥੇ ਸਿਵਲ ਪ੍ਰਸ਼ਾਸਨ ਮੌਜੂਦ ਹੈ ਤੇ ਪੁਲਿਸ ਪ੍ਰਸ਼ਾਸਨ ਮੌਜੂਦ ਹੈ ਤਾਂ ਕਿ ਲਾਅ ਐਂਡ ਆਰਡਰ ਦੀ ਸਥਿਤੀ ਕਾਇਮ ਰੱਖੀ ਜਾ ਸਕੇ, ਇਸ ਕੰਮ ਦੇ ਵਿੱਚ ਕੋਈ ਵਿਘਨ ਨਾ ਪਵੇ। ਸੋ ਤੁਹਾਨੂੰ ਇਹ ਕੰਮ ਕਿਵੇਂ ਲੱਗਿਆ ਸਰਕਾਰ ਦਾ, ਪੁਲਿਸ ਦਾ, ਕਮੈਂਟ ਕਰਕੇ ਦੱਸਿਓ। ਚਾਹੇ ਜਿਵੇਂ ਮਰਜ਼ੀ ਹੈ, ਚਾਹੇ ਸਿਵਲ ਪ੍ਰਸ਼ਾਸਨ ਵੱਲੋਂ ਨਜਾਇਜ਼ ਕਬਜ਼ੇ ਜੇ ਤਰੀਕੇ ਨਾਲ ਢਾਇਆ ਗਿਆ ਹੈ, ਚਾਹੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਢਾਇਆ ਗਿਆ, ਪਰ ਕੰਮ ਚੰਗਾ, ਕੰਮ ਵਧੀਆ। ਦੇਖੋ ਤੁਸੀਂ, ਤਮਾਮ ਪੁਲਿਸ ਫੋਰਸ ਮੌਜੂਦ ਹੈ। ਪਿੱਛੇ ਇਹਦਾ ਮਲਬਾ ਪਿਆ ਦਿਖ ਰਿਹਾ, ਇਹ ਕੁਝ ਦਿਨ ਪਹਿਲਾਂ ਢਾਇਆ ਸੀਗਾ, ਇਹ ਢਾਇਆ ਸੀ। ਇਸ ਤੋਂ ਅੱਗੇ ਇੱਕ ਮਕਾਨ ਆ, ਉਹ ਢਾਇਆ ਸੀ। ਇੱਕ ਇੱਧਰ ਸਾਹਮਣੇ ਗਲੀ ਦੇ ਵਿੱਚ ਹੈ, ਇਸ ਗਲੀ ਦੇ ਵਿੱਚ ਯਾਨੀ ਕਿ ਤਿੰਨ ਮਕਾਨ ਇੱਥੇ ਪਹਿਲਾਂ ਢਾਏ ਜਾ ਚੁੱਕੇ ਆ, ਡੀਮੋਲਿਸ਼ ਕੀਤੇ ਜਾ ਚੁੱਕੇ ਆ। ਇੱਕ ਆਹ ਸਾਹਮਣੇ ਮਕਾਨ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਜਿਹੜਾ ਇਹ ਵੀ ਮਕਾਨ ਇਸੇ ਲੜੀ ਦੇ ਵਿੱਚ ਡੀਮੋਲਿਸ਼ ਕੀਤਾ ਗਿਆ ਸੀ, ਜਦੋਂ ਕਾਫੀ ਵੀਡੀਓ ਵੀ ਵਾਇਰਲ ਹੋਈ ਸੀ। ਤੇ ਆਹ ਦੇਖੋ, ਆਹ ਦੋ ਮਕਾਨ ਇੱਧਰ ਇਹ ਡੀਮੋਲਿਸ਼ ਕੀਤੇ ਹੋਏ ਆ। ਤਾਂ ਅੱਜ ਉਸ ਲੜੀ ਦੇ ਵਿੱਚ ਇੱਧਰ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਲੋਕਾਂ ਨੂੰ ਵੀ ਇਹਦੇ ਨਾਲ ਸਾਥ ਦੇਣਾ ਚਾਹੀਦਾ। ਲੋਕਾਂ ਨੂੰ ਵੀ ਇਸ ਮੁਹਿੰਮ ਦੇ ਵਿੱਚ ਕੋਈ ਵੀ ਨਸ਼ਾ ਤਸਕਰੀ ਕਰਦਾ, ਉਹਦੀ ਇਨਫੋਰਮੇਸ਼ਨ ਪੁਲਿਸ ਦੇ ਜਿਹੜੇ ਨੰਬਰ ਤੇ ਦੇਣੀ ਚਾਹੀਦੀ ਹੈ। ਤੁਹਾਡਾ ਨੰਬਰ ਜਿਹੜਾ ਹੈਗਾ ਗੁਪਤ ਰੱਖਿਆ ਜਾਊ, ਬਿਲਕੁਲ ਕਿਤੇ ਵੀ ਸ਼ੋਅ ਨਹੀਂ ਹੁੰਦਾ, ਸ਼ੋਅ ਆਫ ਨਹੀਂ ਹੁੰਦਾ। ਜਿੱਥੇ ਕਾਲ ਜਾਂਦੀ ਆ ਉੱਥੇ ਵੀ ਇਹ ਨੰਬਰ ਤੁਹਾਡਾ ਜਿਹੜਾ ਹੈਗਾ ਸ਼ੋਅ ਨਹੀਂ ਹੋਊਗਾ। ਜਿਹੜਾ ਮੁਲਾਜ਼ਮ ਅਟੈਂਡ ਕਰੂਗਾ ਉਹਨੂੰ ਵੀ ਇਹ ਨੰਬਰ ਤੁਹਾਡਾ ਬਿਲਕੁਲ ਵੀ ਇੰਡੀਕੇਟ ਨਹੀਂ ਹੋਊਗਾ। ਸੋ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਕਿਉਂਕਿ ਇਹ ਸਾਰਿਆਂ ਦਾ ਲੋਕਾਂ ਦਾ ਸਾਂਝਾ ਮੁੱਦਾ ਹੈ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।